ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਅੱਜ ਆਪਾਂ ਖੜ੍ਹੇ ਹਾਂ ਘੱਗਰ ਦਰਿਆ ਦੇ ਬਿਲਕੁਲ ਕਿਨਾਰੇ ਤੇ, ਜਿੱਥੇ ਕਿ ਘੱਗਰ ਦਰਿਆ ਦੀਆਂ ਆਪਾਂ ਨੂੰ ਕਾਫੀ ਸਮੇਂ ਤੋਂ ਖਬਰਾਂ ਮਿਲ ਰਹੀਆਂ, ਘੱਗਰ ਦੇ ਵਿੱਚ ਪਾਣੀ ਆ ਗਿਆ। ਹਾਂ ਵੀਰੋ, ਬਰਸਾਤ ਦਾ ਪਾਣੀ ਘੱਗਰ ਦੇ ਵਿੱਚ ਜ਼ਰੂਰ ਆਇਆ ਹੈ। ਤੁਸੀਂ ਦੇਖੋ ਜੋ ਪਾਣੀ ਦਾ ਲੈਵਲ ਆ ਵੀਰੋ, ਇਹ ਤਕਰੀਬਨ ਆਹ ਕੰਨੀ ਤੋਂ ਪਾਣੀ ਉਹ ਜਿੱਥੇ ਆਪਾਂ ਨੂੰ ਸਾਹਮਣੇ ਪਾਈਪ ਦਿਸ ਰਿਹਾ ਵੀਰੋ, ਉਹ ਪਾਈਪ ਦੇ ਨਾਲ ਪਾਣੀ ਟੱਚ ਕਰ ਗਿਆ ਸੀਗਾ, ਆਹ ਪਾਈਪ ਦੇ ਨਾਲ। ਤੇ ਅੱਜ ਵੀਰੋ ਤਕਰੀਬਨ ਇਹ ਤੋਂ 5 ਫੁੱਟ, 4 ਫੁੱਟ ਪਾਣੀ ਥੱਲੇ ਹੋ ਗਿਆ। ਦੇਖੋ, ਤੁਹਾਨੂੰ ਕਿਨਾਰੇ ਦਿਸਦੇ ਹੋਣਗੇ, ਕਿਨਾਰੇ ਦੇ ਕਿੱਥੋਂ ਤੱਕ ਇਹ ਪਾਣੀ ਆਹ ਕੰਧ ਦੀ ਜਮਾਂ ਜੜ ਤੱਕ ਬਿਲਕੁਲ ਵੀਰੋ ਆ ਗਿਆ ਸੀ, ਪਰ ਹੁਣ ਮੁੜ ਕੇ ਪਾਣੀ 2 ਤੋਂ 3 ਫੁੱਟ ਥੱਲੇ ਹੋ ਚੁੱਕਿਆ। ਉਹ ਵੀਰੋ ਸਾਹਮਣੇ ਪਿੱਲਰ ਬਣਿਆ, ਇਹ ਤੋਂ ਤੁਹਾਨੂੰ ਨਿਸ਼ਾਨ ਦਿਸਦਾ ਹੋਊਗਾ ਵਿਚਾਲੇ ਤਕਰੀਬਨ 4 ਫੁੱਟ ਉੱਚਾ, ਜਿੱਥੇ ਜੋੜ ਜਿਹਾ ਬਣਿਆ ਹੋਇਆ ਵੀਰੋ, ਇੱਥੋਂ ਤੱਕ ਇਹਦਾ ਜੋ ਪਾਣੀ ਦਾ ਲੈਵਲ ਸੀ ਉਹ ਆ ਗਿਆ ਸੀ ਪਿਛਲੇ ਦਿਨੀਂ। ਪਰ ਅੱਜ ਵੀਰੋ ਜੋ ਆਪਾਂ ਦੇਖ ਰਹੇ ਹਾਂ, ਇਹਦਾ ਜੋ ਪੱਧਰ ਹੈ ਪਾਣੀ ਦਾ ਵੀਰੋ ਉਹ ਘਟਿਆ ਹੈ, ਕੋਈ ਵਧਿਆ ਨਹੀਂ, 4 ਤੋਂ 5 ਫੁੱਟ ਇਹਦਾ ਲੈਵਲ ਹੈ ਉਹ ਥੱਲੇ ਆ ਗਿਆ। ਪਰ ਫਿਰ ਵੀ ਵੀਰੋ ਦੇਖੋ, ਇਹ ਕਾਫੀ ਵੱਡਾ ਖਤਰਾ ਹੁੰਦਾ ਇਹਦਾ ਬਰਸਾਤਾਂ ਦੇ ਸਮੇਂ ਵਿੱਚ ਸਰਦੂਲਗੜ੍ਹ ਏਰੀਏ ਨੂੰ। ਪਿੱਛੇ ਤੋਂ ਵੀਰੋ ਚਾਂਦਪੁਰਾ ਜੋ ਬੰਨ੍ਹ ਹੈ, ਉੱਥੇ ਵੀ ਕਾਫੀ ਸਥਿਤੀ ਗੰਭੀਰ ਹੁੰਦੀ ਹੈ। ਸੋ ਇਹ ਦੇਖੋ ਜੀ, ਪਾਣੀ ਦੀ ਸਪੀਡ ਠੀਕ ਆ, ਨਾਰਮਲ ਹੈ, ਵਾਹਵਾ ਸਪੀਡ ਤੇ ਪਾਣੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਧਿਆਨ ਨਾਲ। ਦੇਖੋ ਜੀ, ਉਹ ਪਿੱਲਰਾਂ ਦੇ ਵਿੱਚ ਮੋੜੇ ਮਾੜੇ ਵਗੈਰਾ ਫਸੇ ਹੋਏ ਨੇ ਤੇ ਪਾਣੀ ਵੀਰੋ ਆਪਦੀ ਰਫ਼ਤਾਰ ਚੱਲ ਰਿਹਾ, ਕਾਫੀ ਤੇਜ਼ ਰਫ਼ਤਾਰ ਤੇ ਪਾਣੀ ਚੱਲ ਰਿਹਾ। ਇਹ ਵੀਰੋ ਬਰਸਾਤ ਦਾ ਪਾਣੀ ਹੈ ਜੋ ਪਿਛਲੇ ਦਿਨੀਂ ਇੱਥੇ ਪਾਣੀ ਇਹ ਆਇਆ ਵੀਰੋ, ਤਕਰੀਬਨ ਹਫ਼ਤਾ ਕੁ ਪਹਿਲਾਂ। ਪਹਿਲਾਂ ਇੱਥੇ ਬਿਲਕੁਲ ਥੋੜ੍ਹਾ ਮੋਟਾ ਹਰੇ ਰੰਗ ਦਾ ਪਾਣੀ ਚੱਲ ਰਿਹਾ ਸੀ ਥੱਲੇ ਥੱਲੇ, ਤੇ ਹੁਣ ਵੀਰੋ ਜੋ ਇਹ ਪਾਣੀ ਦੇਖੋ ਬਰਸਾਤੀ ਪਾਣੀ ਹੈ। ਪਿੱਛੇ ਬਰਸਾਤ ਪਹਾੜਾਂ ਦੇ ਵਿੱਚ ਹੁੰਦੀ ਆ ਤਾਂ ਉਹਤੋਂ ਬਾਅਦ ਘੱਗਰ ਦੇ ਵਿੱਚ ਸਾਰਾ ਪਾਣੀ ਆ ਕੇ ਪੈਂਦਾ। ਦੇਖੋ ਜੀ, ਇੱਥੋਂ ਫਿਰ ਵੀ ਸਰਦੂਲਗੜ੍ਹ ਦੀ ਸੰਗਤ ਵੱਲੋਂ, ਸਾਹਮਣੇ ਮੈਂ ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾਉਣਾ ਜੀ, ਵੀ ਇਹਨਾਂ ਨੂੰ ਖਤਰਾ ਹੁੰਦਾ ਕਿਉਂਕਿ ਪਿਛਲੇ ਸਾਲ ਘੱਗਰ ਨੇ ਬਹੁਤ ਵੱਡੀ ਤਬਾਹੀ ਮਚਾਈ। ਦੇਖੋ ਵੀਰੇ, ਇਹ ਪਟੜੀ ਆ, ਇਹਦੇ ਉੱਤੇ ਟਰੈਕਟਰ ਤੁਹਾਨੂੰ ਸਾਹਮਣੇ ਜਾਂਦਾ ਦਿਸ ਰਿਹਾ ਹੋਊਗਾ ਜੀ, ਮਿੱਟੀ ਟਰਾਲੀ ਭਰ ਕੇ ਟਰੈਕਟਰ ਜਾ ਰਿਹਾ ਪਟੜੀ ਦੇ ਉੱਪਰ ਆ ਜਾ ਰਿਹਾ। ਦੇਖੋ ਜੀ, ਇਹ ਵੀਰੋ ਮਿੱਟੀ ਪਾਉਣ ਦੇ ਵਿੱਚ ਜੋ ਇੱਥੋਂ ਦੀ ਸੰਗਤ ਹੈ ਸਰਦੂਲਗੜ੍ਹ ਦੀ, ਉਹ ਲੱਗੀ ਹੋਈ ਆ। ਦੇਖੋ ਕਿਨਾਰੇ ਤੇ ਇੰਨੀ ਇੰਨੀ ਮਿੱਟੀ ਇਹਨਾਂ ਨੇ ਉੱਪਰ ਪਾਈ ਹੋਈ, ਜਿੱਥੋਂ ਕਿ ਇਹਨਾਂ ਨੂੰ ਕੋਈ ਸ਼ੱਕ ਹੁੰਦਾ ਵੀ ਇੱਥੇ ਘੱਗਰ ਟੁੱਟ ਸਕਦਾ ਹੈ, ਇਹਦੇ ਆਪਾਂ ਕਿਨਾਰੇ ਪੱਕੇ ਕਰ ਦਿਓ। ਵੀਰੋ ਇਸ ਤਰ੍ਹਾਂ ਇਹ ਜੋ ਇੱਥੋਂ ਦੀ ਸੰਗਤ ਹੈ, ਇਹ ਕਮੇਟੀ ਬਣਾ ਕੇ ਵੀਰ ਇੱਥੋਂ ਆਪਦੇ ਕੰਮ ਤੇ ਲੱਗੇ ਹੋਏ ਨੇ ਵੀ ਤਾਂ ਜੋ ਕਿ ਅਸੀਂ ਇਹਨੂੰ ਟੁੱਟਣ ਦੇ ਖਤਰੇ ਤੋਂ ਬਚਾ ਲਈਏ। ਪਿਛਲੇ ਦਿਨੀਂ ਇਹਨਾਂ ਅਗਸਤ ਦੇ ਮਹੀਨੇ ਦੇ ਵਿੱਚ ਘੱਗਰ ਨੇ ਫੂਸ ਮੰਡੀ ਤੋਂ ਟੁੱਟ ਕੇ ਵੀਰੋ ਤਕਰੀਬਨ 4-5 ਫੁੱਟ ਪਾਣੀ ਸ਼ਹਿਰ ਦੇ ਵਿੱਚ, ਸਰਦੂਲਗੜ੍ਹ ਦੇ ਵਿੱਚ ਭਰ ਗਿਆ ਸੀ। ਤੇ ਦੇਖੋ ਵੀਰੋ, ਇਹ ਹਾਲਾਤ ਨੇ ਘੱਗਰ ਦੇ ਮੌਜੂਦਾ ਅੱਜ।